ਹਾਂਜੀ, ਜਸ਼ਨ ਬਾਵਾ ਨੇ 31 ਤਰੀਕ ਨੂੰ ਜਿਹੜਾ ਹੈਗਾ ਸੁਸਾਈਡ ਕੀਤਾ ਸੀ। ਉਸ ਸਬੰਧ ਦੇ ਵਿੱਚ ਤਰਸੇਮ ਲਾਲ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਗਈ ਸੀ, ਜਿਸ ਵਿੱਚ ਐਸਐਸਪੀ ਸਾਹਿਬ ਵੱਲੋਂ ਜਿਹੜਾ ਮੇਰੇ ਨਾਲ ਐਸਪੀ ਹੈੱਡਕੁਆਟਰ ਸਾਹਿਬ ਅਤੇ ਡੀਐਸਪੀ ਡੀ ਸਾਹਿਬ ਦੀ ਸਿੱਟ ਬਣਾਈ ਗਈ ਸੀ। ਸਿੱਟ ਕੋਲ ਜੋ ਤਰਸੇਮ ਲਾਲ ਅਤੇ ਉਸਦੇ ਪਰਿਵਾਰ ਵੱਲੋਂ ਜੋ ਬਿਆਨ ਲਿਖਾਏ ਗਏ ਨੇ, ਉਸ ਬਿਆਨ ਮੁਤਾਬਕ ਅਤੇ ਸਿੱਟ ਵੱਲੋਂ ਕੀਤੀ ਗਈ ਤਫਤੀਸ਼ ਤੋਂ ਪੰਜ ਬੰਦਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਰਜਿਸਟਰ ਥਾਣਾ ਲੱਖੋਕੇ ਬਰਾਮਦ ਮੁਕੱਦਮਾ ਨੰਬਰ 58 ਦਰਜ ਰਜਿਸਟਰ ਕੀਤਾ ਗਿਆ। ਇਸ ਕੇਸ ਦੇ ਵਿੱਚ ਸੋਨਾ ਸਿੰਘ, ਕੁਲਦੀਪ ਸਿੰਘ, ਹਰਦੀਪ ਸਿੰਘ, ਸੁਖਵਿੰਦਰ ਸਿੰਘ ਜੋ ਤ੍ਰੇਡਾ ਪਿੰਡ ਦੇ ਰਹਿਣ ਵਾਲੇ ਹਨ ਅਤੇ ਇੱਕ ਜਿਹੜਾ ਹੈ ਕਰਨਵੀਰ ਸਿੰਘ ਢਿੱਲੋਂ, ਜਿਸ ਨੇ ਕਿ ਇਲੈਕਸ਼ਨ ਦੇ ਦੌਰਾਨ 12 ਲੱਖ ਰੁਪਏ ਲਏ ਸੀ, ਉਹਨਾਂ ਦੇ ਖਿਲਾਫ ਇਹ ਮੁਕੱਦਮਾ ਜਿਹੜਾ 306 ਆਈਪੀਸੀ ਦੇ ਤਹਿਤ ਦਰਜ ਰਜਿਸਟਰ ਕੀਤਾ ਗਿਆ।
ਸਰ, ਕੋਈ ਮੁਜਰਮ ਵੀ ਕੋਈ ਗ੍ਰਿਫਤਾਰ ਹੋਇਆ ਜੀ?
ਨਹੀਂ, ਅਜੇ ਇਸ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਧਾਰਾ 108 ਜਿਵੇਂ ਬੀਐਨਐਸ ਦੀ ਹੈਗੀ ਹੈ, ਧਾਰਾ 108 61(2) ਬੀਐਨਐਸ ਦੇ ਵਿੱਚ ਇਹ ਮੁਕੱਦਮਾ ਦਰਜ ਰਜਿਸਟਰ ਥਾਣਾ ਲੱਖੋਕੇ ਬਰਾਮਦ ਕੀਤਾ ਗਿਆ ਹੈ। ਤਫਤੀਸ਼ ਜਾਰੀ ਹੈ। ਇਸ ਦੀ ਤਫਤੀਸ਼ ਜਿਹੜੀ ਹੈਗੀ ਹੈ, ਸਰ ਬਰਜਿੰਦਰ ਸਿੰਘ ਸਾਡੇ ਡੀਐਸਪੀ ਸਾਹਿਬ ਨੇ, ਡੀਐਸਪੀ ਡੀ ਸਾਹਿਬ ਤੇ ਐਸਐਚਓ ਲੱਖੋ ਬਰਾਮਦ ਕਰਨਗੇ।